ਹੁਣ ਇਸ ਤੋਂ ਅੱਗੇ ਮੈਂ ਬੇਨਤੀ ਕਰੂੰਗਾ ਰਜੇਸ਼ ਮਲਹੋਤਰਾ ਜੀ, ਸਾਡੇ ਲੋਕ ਸੰਗਰਾਮ ਮੋਰਚਾ ਦੇ ਸੂਬਾਈ ਆਗੂ ਆ। ਉਸ ਤੋਂ ਬਾਅਦ ਮਲਕੀਤ ਸਿੰਘ ਗੁਲਾਮੀ ਵਾਲਾ ਕਿਸਾਨ ਮਜ਼ਦੂਰ ਮੋਰਚਾ, ਉਹ ਤਿਆਰ ਰਹਿਣ।
ਪ੍ਰਧਾਨ ਮੰਤਰੀ ਮੋਦੀ ਤੇ ਉਹਦੇ ਚਮਚਿਆਂ ਵੱਲੋਂ ਉਸ ਦੇ ਰਾਹ ਤੇ ਚੱਲਣ ਵਾਲੇ, ਉਹਦੇ ਪੈਰਾਂ ਦੇ ਵਿੱਚ ਡਿੱਗੇ ਹੋਏ ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦਾ ਵੱਖ-ਵੱਖ ਪਲੇਟਫਾਰਮਾਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਸਮਾਜ ਦੇ ਵੱਖ-ਵੱਖ ਹਿੱਸਿਆਂ ਵੱਲੋਂ ਕੇਂਦਰ ਤੇ ਸੂਬਾ ਸਰਕਾਰਾਂ ਦਾ ਲਗਾਤਾਰ ਵਿਰੋਧ ਹੁੰਦਾ ਆ ਰਿਹਾ ਹੈ। ਸਤਿਕਾਰਯੋਗ ਪ੍ਰਧਾਨਗੀ ਮੰਡਲ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਅੱਜ ਦੇ ਇਸ ਇਕੱਠ ਦੇ ਵਿੱਚ ਆਪਦੀ ਇਕਜੁੱਟਤਾ ਜ਼ਾਹਰ ਕਰਨ ਲਈ ਤੇ ਸਰਕਾਰ ਨੂੰ ਆਪਦਾ ਰੋਹ ਵਿਖਾਉਣ ਲਈ ਤੇ ਪਰਚਾ ਰੱਦ ਕਰਾਉਣ ਦੀ ਮੰਗ ਨੂੰ ਉਭਾਰ ਕੇ ਪਰਚਾ ਰੱਦ ਕਰਾਉਣ ਦੇ ਇਰਾਦੇ ਦੇ ਨਾਲ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਭੈਣੋ ਭਰਾਓ, ਸਾਨੂੰ ਇਹ ਚੇਤੇ ਰੱਖਣਾ ਚਾਹੀਦਾ ਹੈ ਕਿ ਅਸੀਂ ਉਸ ਮੋਦੀ ਤੇ ਉਹਦੇ ਚਮਚਿਆਂ ਦੇ ਨਾਲ ਟੱਕਰ ਲੈ ਰਹੇ ਹਾਂ। ਇਹ ਉਹ ਮੋਦੀ ਹੈ, ਮੈਂ ਯਾਦ ਕਰਾਉਣਾ ਚਾਹੁੰਦਾ ਹਾਂ, ਆ ਕੁਝ ਵੀਹ ਕੁ ਘੰਟੇ ਪਹਿਲਾਂ ਮਣੀਪੁਰ ਦੇ ਮੁੱਖ ਮੰਤਰੀ ਵਰਿੰਦਰ ਸਿੰਘ ਨੇ ਤੇ ਵਰਿੰਦਰ ਕੁਮਾਰ ਨੇ, ਉਸ ਵਰਿੰਦਰ ਨੇ ਅਸਤੀਫਾ ਦਿੱਤਾ ਹੈ। ਮਣੀਪੁਰ ਦੀ ਉਹੀ ਧਰਤੀ ਜਿੱਥੇ ਕੁਕੀ ਭਾਈਚਾਰਾ ਜਿਹੜਾ ਉਸ ਧਰਤੀ ਦੇ ਪਹਾੜੀ ਖਿੱਤੇ ਦੇ ਨੱਬੇ ਫੀਸਦੀ ਹਿੱਸੇ ਨੂੰ ਉੱਤੇ ਕੁਕੀ ਭਾਈਚਾਰਾ ਕਾਬਜ਼ ਹੈ। ਮੈਂ ਥੋੜਾ ਜਿਹਾ ਪਿੱਛੇ ਲਿਜਾਣਾ ਚਾਹੁੰਦਾ, ਦੋ ਹਜ਼ਾਰ ਤੇਈ ਦੇ ਵਿੱਚ ਉਸੇ ਵਰਿੰਦਰ ਮੁੱਖ ਮੰਤਰੀ ਤੇ ਮਣੀਪੁਰ ਦੇ ਲੋਕਾਂ ਨੇ ਇਹ ਦੋਸ਼ ਲਾਇਆ ਸੀਗਾ, ਤੱਥਾਂ ਸਹਿਤ ਉਹਦੀ ਆਡੀਓ ਵੀ ਵਾਇਰਲ ਹੋਈ ਸੀ ਕਿ ਮਣੀਪੁਰ ਦੇ ਲੋਕਾਂ ਦਾ ਜਿਹੜਾ ਲਹੂ ਲੁਹਾਨ ਹੋ ਰਿਹਾ ਹੈ, ਉਹ ਮੋਦੀ ਦਾ ਚੇਲਾ, ਮੋਦੀ ਦਾ ਮੁੱਖ ਮੰਤਰੀ ਵਰਿੰਦਰ ਕਰਵਾ ਰਿਹਾ ਹੈ। ਉਹਨੇ ਉਦੋਂ ਖੇਖਣ ਕੀਤਾ ਸੀਗਾ ਅਸਤੀਫਾ ਦੇਣ ਦਾ ਤੇ ਫਿਰ ਵਾਪਸ ਲੈਣ ਦਾ। ਉਹਨੂੰ ਇੱਕੀ ਮਹੀਨੇ ਬਚਾਇਆ ਗਿਆ ਤੇ ਆ ਮੁੱਖ ਮੰਤਰੀ ਦਾ ਜਿਹੜਾ ਬੋਸ ਪ੍ਰਧਾਨ ਮੰਤਰੀ ਮੋਦੀ, ਉਹ ਮਣੀਪੁਰ ਦੀ ਧਰਤੀ ਤੇ ਉਹਨੇ ਪੈਰ ਨਹੀਂ ਪਾਏ। ਖੈਰ, ਮਣੀਪੁਰ ਵਾਲੀ ਗੱਲ ਤੋਂ ਅਗਾਂਹ ਵਧਦੇ ਆ। ਇਹ ਉਹੀ ਮੋਦੀ ਹੈ ਜਿਹੜਾ ਮੋਦੀ ਜਿੱਥੇ ਵੀ ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਹੋ ਰਿਹਾ ਹੈ, ਜਿੱਥੇ ਵੀ ਇਹਨਾਂ ਵੱਲੋਂ ਲੋਕਾਂ ਤੇ ਕੀਤੇ ਜਾ ਰਹੇ ਜ਼ਬਰ ਦਾ ਵਿਰੋਧ ਹੋ ਰਿਹਾ ਹੈ, ਜਿੱਥੇ ਵੀ ਜ਼ਮੀਨਾਂ ਤੇ ਕੀਤੇ ਜਾ ਰਹੇ ਖਣਿਜ ਪਦਾਰਥਾਂ ਤੇ ਕੀਤੇ ਜਾ ਰਹੇ ਕਬਜ਼ਿਆਂ ਦਾ ਵਿਰੋਧ ਹੋ ਰਿਹਾ ਹੈ, ਔਰ ਜਿੱਥੇ ਵੀ ਲੋਕ ਆਪਦੇ ਸਿਆਸੀ ਮਤਭੇਦਾਂ ਮੋਦੀ ਦੇ ਨਾਲ ਆਪਦੇ ਸਿਆਸੀ ਮਤਭੇਦਾਂ ਨੂੰ ਉਭਾਰਦੇ ਹੋਏ ਆਪਦੇ ਹਿਸਾਬ ਦੇ ਨਾਲ ਸੜਕਾਂ ਤੇ ਆ ਕੇ ਝੰਡੇ ਚੁੱਕ ਕੇ ਜਾਂ ਫਿਰ ਮੋਦੀ ਦੀ ਭਾਸ਼ਾ ਦੇ ਵਿੱਚ ਉਹ ਬਾਗੀ ਹੋ ਕੇ ਲੜਾਈਆਂ ਲੜ ਰਹੇ ਨੇ, ਹਥਿਆਰਬੰਦ ਘੋਲ ਲੜ ਰਹੇ ਨੇ। ਮੋਦੀ ਤੇ ਉਹਦੀ ਹਕੂਮਤ ਨੂੰ, ਉਹਦੇ ਜੋਟੀਦਾਰਾਂ ਨੂੰ ਕੋਈ ਮਨਜ਼ੂਰ ਨਹੀਂ। ਉਹ ਮੱਧ ਭਾਰਤ ਦੀ ਧਰਤੀ ਨੂੰ ਵੀ ਲਹੂ ਲੁਹਾਨ ਕਰ ਰਿਹਾ ਹੈ ਤੇ ਇੱਥੇ ਪੰਜਾਬ ਦੇ ਜਿਸ ਮੁੱਦੇ ਤੇ ਅੱਜ ਆਪਾਂ ਇਕੱਠੇ ਹੋਏ ਆ, ਇੱਥੇ ਇੱਕ ਬਿਲਕੁਲ ਹੀ ਝੂਠਾ ਬਿਰਤਾਂਤ ਮੋਦੀ ਤੇ ਉਹਦੇ ਚੇਲਿਆਂ ਨੇ ਸਿਰਜਿਆ, ਜਿਸ ਬਾਰੇ ਪਹਿਲਾਂ ਵੀ ਸਾਥੀਆਂ ਨੇ ਦੱਸਿਆ। ਮੋਦੀ ਹਵਾਈ ਮਾਰਗ ਤੋਂ ਆ ਕੇ, ਆਕਾਸ਼ ਮਾਰਗ ਤੋਂ ਆ ਕੇ ਆਸਾਨੀ ਨਾਲ ਹੁਸੈਨੀ ਵਾਲੇ ਪਹੁੰਚ ਸਕਦਾ ਸੀ। ਅਸਫਲਤਾ ਹੁੰਦੀ ਔਰ ਆਉਂਦੀ ਆ, ਉਹਦੀਆਂ ਆਪਣੀਆਂ ਨੀਤੀਆਂ ਕਰਕੇ, ਕਾਲੇ ਕਾਨੂੰਨਾਂ ਕਰਕੇ, ਉਹਦੇ ਹੋਏ ਤਿੱਖੇ ਵਿਰੋਧ ਕਰਕੇ ਤੁਸੀਂ ਇਹਨਾਂ ਲੋਕਾਂ ਨੇ ਮੋਦੀ ਦੀ ਉਸ ਚੁਣਾਵੀ ਰੈਲੀ ਨੂੰ, ਭਾਜਪਾ ਦੀ ਉਸ ਰੈਲੀ ਨੂੰ ਫੇਲ ਕਰਤਾ। ਜਦੋਂ ਕੋਈ ਹੋਰ ਚਾਰਾ ਨਾ ਬਚਿਆ ਤਾਂ ਖੇਖਣ ਕੀਤਾ ਗਿਆ ਸੜਕ ਮਾਰਗ ਤੋਂ ਆਉਣ ਦਾ ਤੇ ਮੁੜ ਕੇ ਇਹ ਪਰਚਾ ਜਿਹਾ ਦਰਜ ਕਰਤਾ, ਜਿਹਦੇ ਵਿੱਚ ਉਹ ਇਰਾਦਾ ਕਤਲ ਦੀ ਆਹ ਧਾਰਾ ਜੋੜਤੀ। ਸਤਿਕਾਰਯੋਗ ਭੈਣੋ ਭਰਾਵੋ, ਤੁਹਾਡੇ ਤੇ ਵਿਸ਼ਵਾਸ ਕਰਦੇ ਹੋਏ, ਭਰੋਸਾ ਕਰਦੇ ਹੋਏ ਲੋਕ ਜਥੇਬੰਦੀਆਂ ਦੇ ਆਗੂ ਲੋਕ, ਲੋਕ ਜਥੇਬੰਦੀਆਂ ਇਹ ਸਰਕਾਰਾਂ ਨੂੰ ਲਗਾਤਾਰ ਕਹਿੰਦੇ ਆ ਤੇ ਅੱਜ ਵੀ ਇਹ ਕਹਿ ਰਹੇ ਆ ਕਿ ਬੇਸ਼ੱਕ ਅਸੀਂ ਇਹ ਪਰਚਾ ਰੱਦ ਕਰਾਉਣ ਲਈ ਆਏ ਆ ਤੇ ਪਰਚਾ ਰੱਦ ਹੋਏਗਾ, ਪਰ ਪਰਚੇ ਇਹਤੋਂ ਵੱਡੇ ਵੀ ਪਹਿਲਾਂ ਚੱਲ ਰਹੇ ਨੇ, ਪਰਚੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਪੈਣਗੇ। ਪੰਜਾਬ ਦੀ ਧਰਤੀ ਤੇ ਇਹ ਜਿਹੜੀ ਤੁਹਾਡੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈ, ਇਹਦੇ ਤਹਿਤ ਤੁਸੀਂ ਸੈਂਕੜੇ ਕੇਸ ਦਰਜ ਕਰਤੇ, ਸੈਂਕੜੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਬੰਦ ਕਰਤਾ, ਪਰ ਪੰਜਾਬ ਦੇ ਲੋਕਾਂ ਨੇ ਆਪੋ ਆਪਣੇ ਢੰਗ ਤਰੀਕੇ ਨਾਲ ਤੁਹਾਡੇ ਫੈਸਲਿਆਂ ਨੂੰ ਰੱਦਿਆ ਔਰ ਪੰਜਾਬ ਦੇ ਲੋਕ ਇਹਨਾਂ ਫੈਸਲਿਆਂ ਨੂੰ ਰੱਦ ਕਰਦੇ ਰਹਿਣਗੇ। ਇਹ ਪਰਚਾ ਲੋਕ ਲਾਜ਼ਮੀ ਰੱਦ ਕਰਾਉਣਗੇ, ਤੁਸੀਂ ਨਵੇਂ ਪਰਚੇ ਪਾਉਂਦੇ ਰਹੋਗੇ ਪਰ ਲੋਕ ਲੜਦੇ ਰਹਿਣਗੇ ਔਰ ਲੜ ਕੇ ਤੁਹਾਡੀ ਜਿਹੜੀ ਹਕੂਮਤ ਹੈ ਉਹਨਾਂ ਲਾਜ਼ਮੀ ਤਖਤਾ ਪਲਟ ਕਰਨਗੇ ਔਰ ਇਸ ਰਾਹੀਂ ਲੋਕ ਆਪਦੀ ਭੁਗਤ ਵਾਲਾ ਕਿਸਾਨਾਂ ਮਜ਼ਦੂਰਾਂ ਦੀ ਭੁਗਤ ਵਾਲਾ ਸਮਾਜ ਸਿਰਜਣਗੇ। ਮੈਂ ਇੱਕ ਆਖਰੀ ਗੱਲ ਕਰਕੇ ਆਪਦੀ ਥਾਂ ਲਊਂਗਾ। ਇਹ ਸਤਿਕਾਰਯੋਗ ਭੈਣੋ ਭਰਾਵੋ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਆਪਾਂ ਸਾਰੇ ਜੋ ਇੱਥੇ ਇਕੱਠੇ ਹੋਏ ਆ, ਇਹਨਾਂ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਨੇ ਵੀ ਆਪਦੇ ਨਾਮ ਦੇ ਨਾਲ ਜਿਹੜਾ ਕ੍ਰਾਂਤੀਕਾਰੀ ਲਾਇਆ, ਜਿਹੜਾ ਕ੍ਰਾਂਤੀ ਦਾ ਝੰਡਾ ਚੁੱਕਿਆ ਹੈ, ਉਹਦੇ ਪਿੱਛੇ ਸਪਸ਼ਟ ਸਮਝ ਹੈ ਕਿ ਜਦੋਂ ਤੱਕ ਕ੍ਰਾਂਤੀ ਨੂੰ ਅਸੀਂ ਲੋਕ ਕਾਮਯਾਬ ਨਹੀਂ ਕਰ ਲੈਂਦੇ, ਉਦੋਂ ਤੱਕ ਇਹ ਜ਼ਬਰ ਜ਼ੁਲਮ, ਇਹ ਧੱਕੇ, ਝੂਠੇ ਪਰਚੇ ਇਹ ਹੁੰਦੇ ਰਹਿਣੇ ਆ। ਇਸ ਕਰਕੇ ਕ੍ਰਾਂਤੀ ਦਾ ਸੂਹਾ ਝੰਡਾ ਬੁਲੰਦ ਕਰਨਾ ਹੋਊਗਾ, ਕ੍ਰਾਂਤੀ ਨੂੰ ਧੁਰੇ ਲਾਉਣਾ ਹੋਊਗਾ ਤਾਂ ਕਿ ਅਜਿਹੇ ਪਰਚੇ ਦਰਜ ਨਾ ਹੋਣ ਤੇ ਲੋਕਾਂ ਨੂੰ ਸੜਕਾਂ ਤੇ ਬਹਿਣਾ ਨਾ ਪਵੇ। ਜੈ ਜਨਤਾ ਦੀ, ਜਿੱਤ ਲੜਨ ਵਾਲੇ ਲੋਕਾਂ ਦੀ। ਬਹੁਤ ਬਹੁਤ ਧੰਨਵਾਦ।